ਬਠਿੰਡਾ ਅਦਾਲਤ ਵਿੱਚ ਪੁਲਿਸ ਦੇ ਚਾਕ ਚੌਬੰਦ ਪੁਖਤਾ ਇੰਤਜ਼ਾਮ ਤੁਸੀਂ ਦੇਖ ਰਹੇ ਹੋ। ਇਹ ਇੰਤਜ਼ਾਮ ਅੱਜ ਕੀਤੇ ਗਏ ਹੈ ਕਿਉਂਕਿ ਹਿਮਾਚਲ ਦੇ ਐਮਪੀ ਅਤੇ ਮਸ਼ਹੂਰ ਬਾਲੀਵੁੱਡ ਅਦਾਕਾਰਾ ਕੰਗਨਾ ਰਨੌਤ ਦੀ ਅੱਜ ਇੱਥੇ ਪੇਸ਼ੀ ਹੋਣੀ ਹੈ। ਦੱਸ ਦਈਏ, ਇਹ ਮਾਮਲਾ ਕਿਸਾਨ ਅੰਦੋਲਨ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਕੰਗਨਾ ਰਨੌਤ ਵੱਲੋਂ ਕਿਸਾਨ ਬੀਬੀ ਦੇ ਉੱਤੇ ਟਿੱਪਣੀ ਕੀਤੀ ਗਈ ਸੀ। ਉਸ ਟਿੱਪਣੀ ਤੋਂ ਬਾਅਦ ਉਹਨਾਂ ਵੱਲੋਂ ਮਾਣਹਾਨੀ ਦਾ ਦਾਅਵਾ ਜਿਹੜਾ ਹੈ ਕੰਗਨਾ ਰਨੌਤ ਤੇ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇੱਕ ਪਹਿਲਾਂ ਪੇਸ਼ੀ ਹੋ ਚੁੱਕੀ ਸੀ, ਪਰ ਉਸ ਵਕਤ ਕੰਗਨਾ ਰਨੌਤ ਨਹੀਂ ਪਹੁੰਚੇ ਸੀ। ਪਰ ਅੱਜ ਬਠਿੰਡਾ ਦੀ ਅਦਾਲਤ ਦੇ ਵਿੱਚ ਕੰਗਨਾ ਰਨੌਤ ਨੇ ਪਹੁੰਚ ਕੇ ਜੱਜ ਸਾਹਿਬ ਦੇ ਸਾਹਮਣੇ ਪੇਸ਼ ਹੋਣਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਕਿਸਾਨ ਅੰਦੋਲਨ ਵਕਤ ਕੀਤੀ ਗਈ ਟਿੱਪਣੀ ਦਾ ਖਾਮਿਆਜ਼ਾ ਅੱਜ ਐਮਪੀ ਤੇ ਅਭਿਨੇਤਰੀ ਕੰਗਨਾ ਰਨੌਤ ਨੂੰ ਭੁਗਤਣਾ ਪੈਣਾ ਹੈ। ਫੈਸਲਾ ਕੀ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੂ ਕੂ ਕਰਦੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ ਤੇ ਇਹਨਾਂ ਗੱਡੀਆਂ ਦੇ ਵਿੱਚ ਕੰਗਨਾ ਰਨੌਤ ਵੀ ਪਹੁੰਚ ਰਹੀ ਹੈ। ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਹੋਏਗੀ ਤੇ ਆਪਣਾ ਪੱਖ ਰੱਖੇਗੀ। ਉਹਨਾਂ ਦੇ ਵਕੀਲ ਆਪਣੇ ਵੱਲੋਂ ਇਸ ਮਾਮਲੇ ਦੇ ਉੱਤੇ ਗੱਲਬਾਤ ਕਰਨਗੇ। ਪੂਰਾ ਮਾਮਲਾ ਤੁਸੀਂ ਦੇਖ ਰਹੇ ਹੋ। ਇਸ ਵਕਤ ਆ ਗੱਡੀ ਦੇ ਵਿੱਚੋਂ ਕੰਗਨਾ ਰਨੌਤ ਜਿਹੜੇ ਹੈ ਉਹ ਉਤਰ ਕੇ ਹੁਣ ਮਾਣਯੋਗ ਅਦਾਲਤ ਬਠਿੰਡਾ ਦੇ ਵਿੱਚ ਜਾਣਗੇ ਤੇ ਇਹਨਾਂ ਦੇ ਵਕੀਲ ਆਪਣਾ ਪੱਖ ਪੇਸ਼ ਕਰਨਗੇ। ਉੱਥੇ ਹੀ ਦੱਸ ਦਈਏ ਕਿ ਕਿਸਾਨ ਅੰਦੋਲਨ ਦੇ ਵਿੱਚ ਬੀਬੀ ਦੇ ਉੱਤੇ ਇੱਕ ਟਿੱਪਣੀ ਕੀਤੀ ਗਈ ਸੀ। ਉਸ ਟਿੱਪਣੀ ਤੋਂ ਬਾਅਦ ਕਿਸਾਨ ਆਗੂਆਂ ਵੱਲੋਂ ਤੇ ਉਸ ਬੀਬੀ ਦੇ ਪਰਿਵਾਰ ਵੱਲੋਂ ਕੰਗਨਾ ਰਨੌਤ ਦੇ ਉੱਤੇ ਮਾਨਹਾਨੀ ਦਾ ਦਾਅਵਾ ਕੀਤਾ ਗਿਆ ਸੀ। ਉਸ ਦਾਅਵੇ ਦੀ ਸੁਣਵਾਈ ਦੇ ਲਈ ਅੱਜ ਆ ਤਸਵੀਰਾਂ ਤੁਸੀਂ ਦੇਖਦੇ ਹੋ, ਪੌੜੀਆਂ ਚੜ੍ਹ ਕੇ ਕੰਗਨਾ ਰਨੌਤ ਬਠਿੰਡਾ ਦੀ ਅਦਾਲਤ ਦੇ ਵਿੱਚ ਪੇਸ਼ ਹੋਣਗੇ ਤੇ ਆਪਣਾ ਪੱਖ ਰੱਖਣਗੇ। ਇਹਨਾਂ ਦੇ ਵਕੀਲਾਂ ਦੀ ਟੀਮ ਅੱਗੇ ਗੱਲਬਾਤ ਕਰੇਗੀ। ਦੇਖਾਂਗੇ ਕਿ ਮਾਮਲੇ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਪਰ ਫਿਲਹਾਲ ਕਹਿ ਸਕਦੇ ਹਾਂ ਕਿ ਬਠਿੰਡਾ ਦੀ ਅਦਾਲਤ ਵਿੱਚ ਪਹੁੰਚੀ ਕੰਗਨਾ ਰਨੌਤ।
बठिंडा में आकर मुझे बहुत अच्छा लग रहा है। जैसा आप देख सकते हैं कि यहाँ पर काफ़ी लोग, भीड़ भी इकट्ठी हुई है मिलने के लिए, देखने के लिए फैंस की। और इसके साथ ही जो भी मिसअंडरस्टैंडिंग हुई है अ, उनकी म- महेंद्र जी की फैमिली के साथ में मैंने माता जी के लिए भी संदेश दिया है उनके पति को कि किस तरह से जो है वो एक मिसअंडरस्टैंडिंग का स- शिकार हैं और अ, कभी भी मैं अपने सपने में भी नहीं सोच सकती हूँ कि इस तरह का जैसा इस कंट्रोवर्सी को बनाया गया है। कोई भी, हर एक माता जो है मेरे लिए, पंजाब की हो, हिमाचल की हो, पूजनीय है और हर एक बहन जो है, बेटी जो है, उसके लिए मैं सब अ, मुझे कितना प्यार करती है, सराहती है, उसके लिए मैं बहुत धन्यवादी हूँ।
लगता गलती हुई है कंगना जी उस वक्त, चाहे जाने में हुई, अनजाने में हुई, गलती हुई है लगता
देखिए भैया, आप अगर केस को देखें अच्छे से तो मैं अ, मेरा तो ओरिजिनल उसमें कुछ वाक्य था भी नहीं, एक रीट्वीट था जिसे एज अ मीम जो है वो इस्तेमाल किया गया था, जो कि मैंने अंदर उनके पति जी से भी, महेंद्र जी के पति जी से भी ये बात के बारे में जो है वो डिस्कस किया कि अ, चलिए, अब जो पुरानी बात है वो है, लेकिन किसी भी व्यक्ति विशेष को लेकर, उस मीम में भी बहुत सारी महिलाएं थी, किसी भी व्यक्ति विशेष को लेकर कोई भी टिप्पणी नहीं की गई है। एक अ, जो है एक जहाँ पे इतने आंदोलन देश में हो रहे थे उसको लेकर एक जनरलाइज मीम पे किसी ने कमेंट किया था तो उसको लेकर जो है वो बात हुई, लेकिन जो अ, जो मिसअंडरस्टैंडिंग हुई है उसको लेकर हमने खेद जताया है और माता जी को अगर कोई ठेस पहुंची है तो उससे बहुत ज़्यादा दुख की बात
दादी को मिले आप आज? आज दादी से मिले, मुलाकात हुई दादी से?
है। दादी जी नहीं आए थे, उनके पति जी आए थे, तो उनको मैंने ये संदेश दिया है जी।
Thank you, thank you ji, thank you.
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਲਾਭ ਸਿੰਘ ਨੰਬਰਦਾਰ।
ਅੱਜ ਤੁਸੀਂ ਇੱਥੇ ਅਦਾਲਤ ਦੇ ਵਿੱਚ ਜਿਹੜਾ ਵੀ ਆਪਾਂ ਕੰਗਣਾ ਰਨੌਤ ਆਈ ਸੀ, ਕਿਸ ਤਰ੍ਹਾਂ ਲੱਗਦਾ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਹਾਂਜੀ। ਠੀਕ ਹੈ ਜੀ।
ਥੋੜੇ ਭਾਵੁਕ
ਬੋਲੋ ਮਾੜਾ ਜਿਹਾ ਨਾ ਉੱਚੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਬੜਾ ਲੰਬਾ ਸੰਘਰਸ਼ ਕਰਨਾ ਪਿਆ, ਕਿਵੇਂ ਦੇਖਦੇ ਹੋ? ਬੜੀ ਲੜਾਈ ਲੜਨੀ ਪਈ ਹੈ।
ਲੜਨੀ ਪੈਂਦੀ ਹੈ ਜੀ ਫਿਰ।
ਹਾਂਜੀ।
ਲੜਾਈ ਤਾਂ ਲੜਾਈ ਲੜਨੀ ਪੈਂਦੀ ਹੈ ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਹੈ। ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਅ, ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ।
ਮੰਗੀ ਆ ਮਾਫ਼ੀ।
ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ।
ਕੋਰਟ 'ਚ ਮਾਫ਼ੀ ਮੰਗੀ ਬਾਬਾ ਜੀ ਉਹਨਾਂ ਨੇ?
ਮੰਗੀ ਹੈ।
ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਅੱਛਾ।
ਮਾਫੀ ਮੰਗੀ ਹੈ।
ਹਾਂਜੀ।
ਪਰ ਵੀ ਨਹੀਂ।
ਨਹੀਂ।
ਹਾਲ ਤੱਕ ਜਿਵੇਂ ਪਰਮਾਤਮਾ ਕਰੂਗਾ, ਪਰਮਾਤਮਾ ਦੇ ਸਿਰ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਲੈ ਕੇ ਗਿਆ, ਨਹੀਂ ਸਾਡੀ ਕਿੱਡੀ ਕੁ ਹਸਤੀ ਸੀ।
ਠੀਕ ਹੈ।
ਜੀ ਸਰ, ਸਰ ਸਰ ਇੱਕ ਮਿੰਟ, ਜਿਹੜੇ ਮਾਫੀ ਵਾਲਾ ਹੈਗਾ ਨਾ, ਉਹ ਮਾੜਾ ਜਿਹਾ ਡਿਸਕ੍ਰਾਈਬ ਕਰੋ।
ਧੰਨਵਾਦ।
ਹਾਂਜੀ, ਅੱਜ ਜਦੋਂ ਪੇਸ਼ ਹੋਏ ਨੇ ਤਾਂ ਜੱਜ ਸਾਹਿਬ ਨੇ ਮਿਸ ਕੰਗਣਾ ਨੂੰ ਕਿਹਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੋਈ ਆਪਦਾ ਪੱਖ ਰੱਖਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕੋਰਟ ਦੇ ਵਿੱਚ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਮਾਫੀ ਮੰਗਦੀ ਹਾਂ, ਮੈਂ ਜਿਹੜੀ ਜਿਹੜੀ ਮੇਰੀ ਟਵੀਟ ਸੀ ਵੀ ਉਹ ਮੈਂ ਰੀਟਵੀਟ ਕੀਤਾ ਸੀਗਾ ਤੇ ਉਹ ਮੈਂ ਮੈਥੋਂ ਗਲਤੀ ਨਾਲ ਹੋਇਆ ਸੀ, ਮੈਂ ਕਿਸੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਗਿਆ ਸੀ। ਤੇ ਬਾਬਾ ਜੀ ਤੋਂ ਵੀ ਉਹਨਾਂ ਨੇ, ਜੱਜ ਸਾਹਿਬ ਨੇ ਜਵਾਬ ਮੰਗਿਆ ਸੀ। ਬਾਬਾ ਜੀ ਨੇ ਕਿਹਾ ਸੀ ਵੀ ਅੱਜ ਚਾਰ ਸਾਲਾਂ ਬਾਅਦ ਇਹਨਾਂ ਨੂੰ ਮਾਫੀ ਯਾਦ ਆ ਗਈ, ਵੀ ਅਸੀਂ ਪਹਿਲਾਂ ਇਹਨਾਂ ਕੋਲ ਚਿੱਠੀਆਂ ਭੇਜੀਆਂ, ਨੋਟਿਸ ਭੇਜੇ, ਕੇਸ ਪਾਇਆ, ਉਦੋਂ ਕਿਸੇ ਵੀ ਸਟੇਜ ਤੇ ਇਹਨਾਂ ਦੇ ਵਕੀਲ ਸਾਹਿਬ ਵੀ ਤਕਰੀਬਨ ਤਕਰੀਬਨ ਦੋ ਸਾਲਾਂ ਤੋਂ ਤੇ ਇੱਥੇ ਪੇਸ਼ ਹੋ ਗਏ, ਫਿਰ ਹਾਈ ਕੋਰਟ ਵੀ ਗਏ ਹੈਗੇ, ਸੁਪਰੀਮ ਕੋਰਟ ਗਏ ਨੇ, ਉੱਥੇ ਕੋਈ ਇਹਨਾਂ ਨੇ ਮਾਫੀ ਵਾਲਾ ਨਹੀਂ ਵਰਡ ਯੂਜ਼ ਕੀਤਾ। ਅੱਜ ਕੋਰਟ ਦੇ ਵਿੱਚ ਆ ਕੇ ਇਹਨਾਂ ਨੇ ਮਾਫੀ ਮੰਗਦੇ ਹੈਗੇ। ਤਾਂ ਬਾਬਾ ਜੀ ਨੇ ਕਿਹਾ ਸੀ ਵੀ ਇਹ ਜਿਹੜੀ ਕੇਸ ਹੈ, ਜਿਹੜੀ ਸਾਡੀ ਇਹ ਇਨਸਾਫ ਦੀ ਜਿੱਤ ਹੋਈ ਹੈ, ਵੀ ਮੈਂ ਨਾ ਤਾਂ ਮੈਂ ਇਕੱਲਾ ਕੇਸ ਕਰਨ ਵਾਲਾ ਤੇ ਨਾ ਮੈਂ ਇਕੱਲਾ ਮਾਫੀ ਦੇਣ ਵਾਲਾ। ਸਾਡੀ ਜਿਹੜੀ ਇਹ ਸਾਰੀ ਸੰਘਰਸ਼ ਕਮੇਟੀ ਹੈ, ਅਸੀਂ ਸਾਰੇ ਬਹਿ ਕੇ ਰਾਇ ਕਰਾਂਗੇ, ਜਿਵੇਂ ਸਾਰਿਆਂ ਨੂੰ ਮਨਜ਼ੂਰ ਹੋਊਗਾ ਉਵੇਂ ਕਰਾਂਗੇ।
ਜਿਹੜਾ ਅਮ, ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਪ੍ਰਗਟਾਈ ਉਹਨਾਂ ਨੇ ਅ, ਕੰਗਣਾ ਰਣੌਤ?
ਨਹੀਂ, ਮਾਤਾ ਜੀ ਨੂੰ ਮਿਲਣ ਦੀ ਕੋਈ ਇੱਛਾ ਨਹੀਂ ਪ੍ਰਗਟਾਈ ਜੀ। ਉਹਨਾਂ ਨੂੰ ਕੋਰਟ ਦੇ ਵਿੱਚੋਂ ਵੀ ਜੱਜ ਸਾਹਿਬ ਨੇ ਜਦੋਂ ਸਾਨੂੰ ਪੁੱਛਿਆ ਵੀ ਅੱਜ ਮਾਤਾ ਜੀ, ਤਾਂ ਅਸੀਂ ਜੱਜ ਸਾਹਿਬ ਨੂੰ ਦੱਸਿਆ ਵੀ ਮਾਤਾ ਜੀ ਦੀ ਸਿਹਤ ਠੀਕ ਨਹੀਂ, ਉਹਨਾਂ ਦੇ ਹਸਬੈਂਡ ਆਏ ਨੇ। ਤਾਂ ਉਹਨਾਂ ਨੇ, ਜੱਜ ਸਾਹਿਬ ਨੇ ਅ, ਬਾਬਾ ਜੀ ਨੂੰ ਅੱਗੇ ਬੁਲਾ ਕੇ ਤੇ ਉਹਨਾਂ ਦੇ ਕੋਲੇ ਖੜਾਇਆ ਸੀ।
ਠੀਕ ਹੈ, ਧੰਨਵਾਦ, ਧੰਨਵਾਦ। ਸਾਰਾ ਮਾਮਲਾ
ਅੱਜ ਸਰ ਕੋਰਟ ਦੇ ਵਿੱਚ ਪਹਿਲਾਂ ਕੰਗਨਾ ਰਨੌਤ ਨੇ ਪੇਸ਼ ਹੋ ਕੇ ਬੇਲ ਬੌਂਡ ਫਰਨਿਸ਼ ਕੀਤੇ ਨੇਗੇ। ਅ, ਜਸਬੀ ਅ, ਲਖਵੀਰ ਸਿੰਘ ਜੱਜ ਸਾਹਿਬ ਦੀ ਕੋਰਟ ਦੇ ਵਿੱਚ, ਮੈਜਿਸਟ੍ਰੇਟ ਫਸਟ ਕਲਾਸ ਦੀ ਕੋਰਟ ਦੇ ਵਿੱਚ ਇਹਨਾਂ ਨੇ ਅ, ਆਪਣੇ ਬੇਲ ਬੌਂਡ ਫਰਨਿਸ਼ ਕੀਤੇ ਨੇ ਤੇ ਲਖਵੀਰ ਸਿੰਘ ਜੱਜ ਸਾਹਿਬ ਨੇ ਅੱਗੇ ਕੇਸ ਹੈ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ, ਕਿਉਂਕਿ ਐਮਪੀ ਐਮਐਲਏ ਕੋਰਟ ਦੇ ਕੇਸਿਸ ਵਾਸਤੇ ਅਕੋਰਡਿੰਗ ਟੂ ਲਾਅ ਸਪੈਸ਼ਲ ਹੈ ਜਿਹੜੀ ਕੋਰਟ ਦੇ ਵਿੱਚ ਉਹਨਾਂ ਦਾ ਕੇਸ ਡੀਲ ਕੀਤਾ ਜਾਊਗਾ। ਉਹਨਾਂ ਨੇ ਸੈ- ਸੈਸ਼ਨ ਕੋਰਟ ਦੇ ਵਿੱਚ ਰੈਫਰ ਕੀਤਾ ਸੀ। ਸੈਸ਼ਨ ਜੱਜ ਸਾਹਿਬ ਨੇ ਇਹ ਕੇਸ ਹੈ ਇੰਦਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਵਿੱਚ, ਜਿਹੜੀ ਸਪੈਸ਼ਲ ਕੋਰਟ ਹੈ ਮੈਜਿਸਟ੍ਰੇਟ ਫਸਟ ਕਲਾਸ, ਇਹਨਾਂ ਦੀ ਕੋਰਟ ਦੇ ਵਿੱਚ ਕੇਸ ਟ੍ਰਾਂਸਫਰ ਕੀਤਾ ਹੈਗਾ ਜੀ।
ਕੀ ਬਣਿਆ ਅੱਗੇ, ਜਿਵੇਂ ਪੇਸ਼ ਹੋਏ ਸੀਗੇ, ਬੇਲ ਹੋਈ ਜਾਂ?
ਨਹੀਂ ਸਰ, ਅਫੈਂਸ ਬੇਲੇਬਲ ਹੈ ਸਰ। ਇਹਦੇ ਵਿੱਚ ਬੇਲ ਬੌਂਡ ਇਹਨਾਂ ਨੇ ਬੇਲ ਫਾਈਲ ਕਰਕੇ ਬੇਲ ਬੌਂਡ ਫਰਨਿਸ਼ ਕੀਤੇ ਆ। ਕੋਰਟ ਨੇ ਇਹਨਾਂ ਦੇ ਬੇਲ ਬੌਂਡ ਹੈ ਜਿਹੜੇ ਐਕਸੈਪਟ ਕੀਤੇ ਹੈ ਤੇ ਹੁਣ ਨ- ਇਹਨਾਂ ਨੇ ਅ, ਇੱਕ ਐਪਲੀਕੇਸ਼ਨ ਫਾਈਲ ਕੀਤੀ ਹੈ ਵੀ ਸਾਨੂੰ ਆਉਣ ਲਈ ਖਤਰਾ, ਸਾਡੇ ਤੇ ਹਮਲਾ ਹੋ ਸਕਦਾ ਹੈ ਤੇ ਸਾਨੂੰ ਡਰ ਹੈ ਵੀ ਸਾਨੂੰ ਹਰੇਕ ਪੇਸ਼ੀ ਤੇ ਆਉਣਾ ਨਾ ਪਵੇ। ਤੇ ਜੱਜ ਸਾਹਿਬ ਨੂੰ ਅਸੀਂ ਆਪਦਾ ਪੱਖ ਰੱਖਿਆ ਹੈਗਾ, ਕਿਉਂਕਿ ਅ, ਇਹਨਾਂ ਦਾ ਇੱਕ ਕੇਸ ਸੀ ਮੈਡਮ ਕੰਗਨਾ ਰਨੌਤ ਦਾ, ਇੱਕ ਜਾਵੇਦ ਅਖਤਰ ਵਰਸਸ ਕੰਗਨਾ ਰਨੌਤ, ਉਹਦੇ ਵਿੱਚ ਜੱਜ ਸਾਹਿਬ ਨੇ ਇਹਨਾਂ ਦੀ ਐਪਲੀਕੇਸ਼ਨ ਸੇਮ ਜਿਹੜੀ ਅ, ਬੁੱਧੀ ਰਾਓ ਅ, ਸੁਪਰੀਮ ਕੋਰਟ ਦਾ ਕੇਸ ਹੈ, ਉਹਦਾ ਹਵਾਲਾ ਦੇ ਕੇ ਕੀਤਾ ਸੀ, ਭਾਵੇਂ ਕੋਈ ਸੈਲੀਬ੍ਰਿਟੀ ਹੈ ਪਰ ਲਾਅ ਦਾ ਮਿਸਯੂਜ਼ ਨਹੀਂ ਕਰ ਸਕਦਾ। ਉਹ ਅਸੀਂ ਉਸ ਬੇਸਿਸ ਤੇ ਅਸੀਂ ਕੋਰਟ ਨੂੰ ਕਿਹਾ ਵੀ ਅਸੀਂ ਜਿਹੜੀ ਇਹਨਾਂ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ, ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ। ਹੁਣ ਜੱਜ ਸਾਹਿਬ ਨੇ ਇਹਦੇ ਵਿੱਚ ਨੈਕਸਟ ਡੇਟ ਚੌਵੀ ਗਿਆਰਾਂ ਰੱਖੀ ਹੈ। ਉਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਜਿਹੜੀ ਪਰਮਾਨੈਂਟ ਇੰਜੰਪਸ਼ਨ ਵਾਸਤੇ ਲਾਈ ਹੈ, ਉਹਦਾ ਰਿਪਲਾਈ ਫਾਈਲ ਕਰਨਾ ਹੈ ਤੇ ਨਾਲ ਸਾਨੂੰ ਕੰਪਲੇਨੈਂਟ ਨੂੰ ਬੁਲਾਇਆ ਹੈਗਾ ਜੱਜ ਸਾਹਿਬ ਨੇ ਐਵੀਡੈਂਸ ਵਾਸਤੇ।
ਅ, ਬਹਿਸ ਹੋਈ, ਕਿਸੇ ਤਰ੍ਹਾਂ ਦੇ ਜਿਹੜੇ ਹੈਗੇ ਤਰਕ ਰੱਖੇ ਗਏ ਨੇ?
ਨਹੀਂ, ਇਹਨਾਂ ਨੇ ਐਪਲੀਕੇਸ਼ਨ ਰੱਖੀ ਸੀ। ਇਹਨਾਂ ਦੇ ਜਿਹੜੇ ਮਿਸ ਕੰਗਨਾ ਦੇ ਐਡਵੋਕੇਟ ਸੀਗੇ, ਉਹ ਚਾਹੁੰਦੇ ਸੀ ਵੀ ਅੱਜ ਐਪਲੀਕੇਸ਼ਨ ਡਿਸਾਈਡ ਹੋਵੇ, ਪਰ ਅ, ਅਸੀਂ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਸਾਨੂੰ ਜਿਹੜੀ ਐਪਲੀਕੇਸ਼ਨ ਹੈ ਉਹਦੀ ਕਾਪੀ ਅੱਜ ਹੀ ਮਿਲੀ ਹੈ, ਅਸੀਂ ਪ੍ਰੋਪਰ ਉਹਦਾ ਵਿੱਚ ਸਾਈਟੇਸ਼ਨਸ ਮੈਂਸ਼ਨ ਕਰਕੇ ਅਸੀਂ ਪ੍ਰੋਪਰ ਰਿਪਲਾਈ ਦੇਵਾਂਗੇ ਉਹਦਾ।
ਤੁਹਾਡਾ ਕੀ ਨਾਮ ਹੈ ਜੀ?
ਰਘਬੀਰ ਸਿੰਘ ਬੈਣੀਵਾਲ ਸਰ।
ਸਰ, ਕੀ ਅਗਲੀ ਤਰੀਕ ਤੇ ਖੁਦ ਪੇਸ਼ ਹੋਣਾ ਪਊਗਾ ਇਹਨਾਂ ਨੂੰ?
ਸਰ, ਇਹਨਾਂ ਦੀ ਐਪਲੀਕੇਸ਼ਨ ਦੇਖੋ, ਅ, ਕੋਈ ਇਹਨਾਂ ਦਾ ਰਾਈਟ ਹੈ, ਐਪਲੀ- ਇਹ ਐਗਜ਼ੈਂਪਸ਼ਨ ਮੰਗ ਸਕਦੇ ਨੇ ਕੋਰਟ ਤੋਂ, ਹਾਜ਼ਰੀ ਮਾਫੀ ਦੀ ਛੋਟ ਲੈ ਸਕਦੇ ਨੇਗੇ, ਪਰ ਇਹ ਜਿਵੇਂ ਪਰਮਾਨੈਂਟ ਕਹਿੰਦੇ ਸੀ, ਪਰਮਾਨੈਂਟ ਨਹੀਂ, ਕੋਰਟ ਨੇ ਉਹ ਡਿਨਾਈ ਕਰਤੀ ਇਹਨਾਂ ਦਾ। ਉਹ ਦੇਖੋ ਹੁਣ ਐਪਲੀਕੇਸ਼ਨ ਤੇ ਅਕੋਰਡਿੰਗ ਟੂ ਲਾਅ ਜੱਜ ਸਾਹਿਬ ਜੋ ਡਿਸੀਜਨ ਦਿੰਦੇ ਨੇ, ਉਹ ਫਿਰ ਅੱਗੇ ਦੇਖਿਆ ਜਾਊਗਾ ਜੀ।
ਸਰ, ਆਪਾਂ ਫਿਜ਼ੀਕਲੀ ਕਿਉਂ ਮੰਗ ਰਹੇ ਹੋ ਵੀ ਇਹਨਾਂ ਨੂੰ ਐਗਜ਼ੈਂਪਸ਼ਨ ਨਾ ਮਿਲੇ?
ਸਰ, ਫਿਜ਼ੀਕਲੀ ਇਹ ਭਾਵੇਂ ਸੈਲੀਬ੍ਰਿਟੀ ਨੇ, ਭਾਵੇਂ ਜੋ ਮਰਜ਼ੀ ਨੇ, ਪਰ ਹੈ ਤਾਂ ਅਕਿਊਜ਼ਡ ਨੇ ਨਾ ਕੰਪਲੇਂਟ ਦੇ। ਕੋਰਟ ਨੇ ਇਹਨਾਂ ਨੂੰ ਐਜ਼ ਅਕਿਊਜ਼ਡ ਸਮਨ ਕੀਤਾ ਇਸ ਕੇਸ ਦੇ ਵਿੱਚ, ਤਾਂ ਕਰਕੇ ਇੱਕ ਦੋਸ਼ੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣਾ ਤਾਂ ਲਾਜ਼ਮੀ ਹੈ। ਉਹ ਭਾਵੇਂ ਛੋਟਾ ਕੇਸ ਹੈ, ਭਾਵੇਂ ਵੱਡਾ ਕੇਸ ਹੈ, ਲਾਅ ਸਭ ਵਾਸਤੇ ਸੇਮ ਹੈ।
ਠੀਕ ਹੈ, thank you brother.